ਦੋਸਤੋ, ਕਿਹੜੇ ਸਿਧਾਂਤ ਜਿਨ੍ਹਾਂ ਨੇ ਅਮੀਰ ਵਿਅਕਤੀ ਨੂੰ ਅਮੀਰ ਬਣਨ ਅਤੇ ਅਮੀਰ ਬਣੇ ਰਹਿਣ ਵਿੱਚ ਮਦਦ ਕੀਤੀ? ਪੈਸਾ ਕਮਾਉਣ ਦੇ ਵਿਚਾਰ ਰੱਖਣ ਵਿੱਚ ਕੋਈ ਨੁਕਸਾਨ ਨਹੀਂ ਹੈ। ਹੁਸ਼ਿਆਰ ਅਤੇ ਸਖਤ ਮਿਹਨਤ ਤੁਹਾਨੂੰ ਉੱਥੇ ਲੈ ਜਾਵੇਗੀ, ਪਰ ਜੇਕਰ ਤੁਸੀਂ ਪੈਸੇ ਨੂੰ ਸੰਭਾਲਣ ਵਿੱਚ ਮੁਹਾਰਤ ਹਾਸਲ ਕਰਨਾ ਚਾਹੁੰਦੇ ਹੋ, ਤਾਂ ਇਹ ਸਮਝਣਾ ਕਿ ਪੈਸੇ ਦੇ ਮਾਮਲਿਆਂ ਵਿੱਚ ਤੁਹਾਡਾ ਦਿਮਾਗ ਕਿਵੇਂ ਵਿਵਹਾਰ ਕਰਦਾ ਹੈ, ਬਹੁਤ ਮਹੱਤਵਪੂਰਨ ਹੈ। ਜਦੋਂ ਅਸੀਂ ਪੈਸੇ ਨੂੰ ਸੰਭਾਲਣ ਬਾਰੇ ਗੱਲ ਕਰਦੇ ਹਾਂ, ਤਾਂ ਕੋਈ ਵੀ ਪਾਗਲ ਨਹੀਂ ਹੁੰਦਾ। ਹਰ ਵਿਅਕਤੀ ਉਹੀ ਕਰਦਾ ਹੈ ਜੋ ਉਸ ਨੂੰ ਸਹੀ ਲੱਗਦਾ ਹੈ, ਪਰ ਸਾਨੂੰ ਇਹ ਜਾਣਨਾ ਚਾਹੀਦਾ ਹੈ ਕਿ ਅਸੀਂ ਜੋ ਕਰ ਰਹੇ ਹਾਂ, ਉਹ ਸਾਡੇ ਲਈ ਚੰਗਾ ਹੈ ਜਾਂ ਨਹੀਂ। ਜਿਵੇਂ ਇੱਕ ਅਮੀਰ ਵਿਅਕਤੀ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਵੇਚਦਾ ਹੈ ਅਤੇ ਗਰੀਬ ਵਿਅਕਤੀ ਇਸ ਨੂੰ ਖਰੀਦਦਾ ਹੈ। ਇੱਕ ਅਮੀਰ ਵਿਅਕਤੀ ਹੁਨਰ ਖਰੀਦਦਾ ਹੈ, ਪਰ ਇੱਕ ਗਰੀਬ ਵਿਅਕਤੀ ਮਨੋਰੰਜਨ ਖਰੀਦਦਾ ਹੈ। ਇੱਕ ਅਮੀਰ ਵਿਅਕਤੀ ਸਮਾਂ ਖਰੀਦਦਾ ਹੈ, ਪਰ ਇੱਕ ਗਰੀਬ ਵਿਅਕਤੀ ਆਪਣਾ ਸਮਾਂ ਵੇਚਦਾ ਹੈ। ਇੱਕ ਅਮੀਰ ਵਿਅਕਤੀ ਆਪਣੀ ਤਰੱਕੀ ਵਿੱਚ ਨਿਵੇਸ਼ ਕਰਦਾ ਹੈ, ਜਦੋਂ ਕਿ ਇੱਕ ਗਰੀਬ ਵਿਅਕਤੀ ਆਪਣੇ ਆਰਾਮ ਵਿੱਚ ਨਿਵੇਸ਼ ਕਰਦਾ ਹੈ। ਇਹ ਉਹਨਾਂ ਦੀ ਮਾਨਸਿਕਤਾ ਵਿੱਚ ਅੰਤਰ ਹੈ। ਦੁਨੀਆ ਦੇ 1% ਅਮੀਰ ਅਤੇ 99% ਗਰੀਬਾਂ ਵਿਚਕਾਰ ਅੱਜ ਦੀ ਇਹ ਵੀਡੀਓ ਅਮੀਰਾਂ ਦੇ ਸਾਰੇ ਭੇਦ ਖੋਲ੍ਹਣ ਜਾ ਰਹੀ ਹੈ। ਤਾਂ ਆਓ ਇੱਕ ਕਹਾਣੀ ਦੀ ਮਦਦ ਨਾਲ ਇਹਨਾਂ ਅਮੀਰ ਲੋਕਾਂ ਦੇ ਸਿਧਾਂਤਾਂ ਨੂੰ ਸਮਝੀਏ। ਇੱਕ ਸੰਘਣਾ ਜੰਗਲ, ਸ਼ਾਂਤ ਵਾਤਾਵਰਣ ਅਤੇ ਇੱਕ ਨਦੀ ਦੇ ਕਿਨਾਰੇ ਇੱਕ ਝੌਂਪੜੀ ਵਿੱਚ ਇੱਕ ਬੁੱਢਾ ਸਾਧੂ ਰਹਿੰਦਾ ਸੀ। ਤਿਆਗ ਤੋਂ ਪਹਿਲਾਂ ਉਹ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਹੁੰਦਾ ਸੀ। ਆਪਣੇ ਕਾਰੋਬਾਰ ਵਿੱਚ ਸਫਲ ਹੋਣ ਤੋਂ ਬਾਅਦ ਆਪਣੇ ਅੰਤਮ ਸਾਲਾਂ ਵਿੱਚ ਉਸਨੇ ਆਪਣਾ ਜੀਵਨ ਪਰਮਾਤਮਾ ਦੇ ਪ੍ਰਤੀ ਭਗਤੀ, ਸਵੈ ਗਿਆਨ ਅਤੇ ਸਮਾਜ ਸੇਵਾ ਲਈ ਬਿਤਾਇਆ। ਇਸ ਲਈ ਉਸਨੇ ਆਪਣੀ ਸਾਰੀ ਦੌਲਤ ਦਾਨ ਕਰ ਦਿੱਤੀ ਅਤੇ ਇੱਕ ਸਾਧੂ ਬਣ ਗਿਆ ਅਤੇ ਹੁਣ ਉਹ ਆਪਣੀ ਸਾਧੂ ਜੀਵਨ ਸ਼ੈਲੀ ਦੀ ਪਾਲਣਾ ਕਰਦੇ ਹੋਏ ਸ਼ਹਿਰ ਤੋਂ ਬਾਹਰ ਜੰਗਲ ਦੀ ਝੌਂਪੜੀ ਵਿੱਚ ਰਹਿ ਰਿਹਾ ਸੀ। ਇੱਕ ਸਵੇਰ ਜਦੋਂ ਉਹ ਆਪਣੀ ਝੌਂਪੜੀ ਵਿੱਚ ਬੈਠਾ ਧਿਆਨ ਕਰ ਰਿਹਾ ਸੀ, ਤਾਂ ਇੱਕ ਥੱਕਿਆ ਹੋਇਆ ਆਦਮੀ ਉਸਦੇ ਸਾਹਮਣੇ ਆਇਆ। ਉਸ ਦੀ ਹਾਲਤ ਖਰਾਬ ਸੀ। ਫਟੇ ਹੋਏ ਕੱਪੜੇ, ਥੱਕਿਆ ਹੋਇਆ ਚਿਹਰਾ ਅਤੇ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਆਰਾਮੀ ਸੀ। ਉਸਨੇ ਕਿਹਾ, "ਸਾਧੂ ਬਾਬਾ, ਮੈਂ ਪਿੰਡ ਦਾ ਸਭ ਤੋਂ ਗਰੀਬ ਵਿਅਕਤੀ ਹਾਂ। ਮੈਂ ਕਿੰਨੀ ਵੀ ਮਿਹਨਤ ਕਰਾਂ, ਪੈਸਾ ਮੇਰੇ ਨਾਲ ਨਹੀਂ ਰਹਿੰਦਾ। ਮੈਂ ਜੋ ਵੀ ਕਮਾਉਂਦਾ ਹਾਂ, ਉਹ ਖਰਚ ਹੋ ਜਾਂਦਾ ਹੈ। ਹਰ ਮਹੀਨੇ ਦੇ ਅੰਤ ਵਿੱਚ ਮੇਰੀ ਹਾਲਤ ਉਹੀ ਹੈ। ਕੋਈ ਬਚਤ ਨਹੀਂ, ਕੋਈ ਤਰੱਕੀ ਨਹੀਂ। ਮੇਰੀ ਜ਼ਿੰਦਗੀ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਹੈ। ਮੈਨੂੰ ਕੋਈ ਅਜਿਹਾ ਤਰੀਕਾ ਦੱਸੋ ਜਿਸ ਨਾਲ ਮੈਂ ਅਮੀਰ ਬਣ ਸਕਾਂ।" ਸਾਧੂ ਮੁਸਕਰਾਇਆ ਅਤੇ ਉਸ ਨੂੰ ਬੈਠਣ ਲਈ ਕਿਹਾ ਅਤੇ ਕਿਹਾ ਕਿ ਪੁੱਤਰ, ਅਮੀਰ ਹੋਣਾ ਸਿਰਫ ਸਖਤ ਮਿਹਨਤ ਨਾਲ ਨਹੀਂ ਆਉਂਦਾ। ਸਹੀ ਮਾਨਸਿਕਤਾ ਰੱਖਣ ਅਤੇ ਸਹੀ ਸਿਧਾਂਤਾਂ ਦੀ ਪਾਲਣਾ ਕਰਨ ਨਾਲ ਆਉਂਦਾ ਹੈ। ਮੈਂ ਤੁਹਾਨੂੰ ਬਿਲਕੁਲ ਉਹੀ ਸਿਧਾਂਤ ਸਿਖਾਵਾਂਗਾ। ਧਿਆਨ ਨਾਲ ਸੁਣੋ। ਪਹਿਲਾ ਨਿਯਮ ਹੈ ਪੈਸੇ ਬਚਾਉਣਾ। ਜ਼ਿਆਦਾਤਰ ਲੋਕ ਸੋਚਦੇ ਹਨ ਕਿ ਅਮੀਰ ਬਣਨ ਦਾ ਰਾਜ਼ ਘੱਟ ਤੋਂ ਘੱਟ ਸਮੇਂ ਵਿੱਚ ਵੱਧ ਤੋਂ ਵੱਧ ਪੈਸੇ ਕਮਾਉਣਾ ਹੈ। ਲੋਕ ਅਕਸਰ ਕਹਿੰਦੇ ਹਨ ਕਿ ਜੇ ਮੈਂ ਜ਼ਿਆਦਾ ਕਮਾਵਾਂਗਾ ਤਾਂ ਮੈਂ ਅਮੀਰ ਹੋ ਸਕਦਾ ਹਾਂ।
ਤੁਸੀਂ ਲੋਕਾਂ ਨੂੰ ਅਕਸਰ ਇਹ ਸ਼ਬਦ ਕਹਿੰਦੇ ਸੁਣਿਆ ਹੋਵੇਗਾ, ਪਰ ਉਸੇ ਵਿਅਕਤੀ ਤੋਂ ਪੁੱਛੋ ਕਿ ਉਹ ਜ਼ਿਆਦਾ ਪੈਸੇ ਬਚਾ ਸਕਿਆ, ਤੁਹਾਨੂੰ ਜਵਾਬ ਨਾ ਵਿੱਚ ਮਿਲ ਸਕਦਾ ਹੈ, ਕਿਉਂਕਿ ਹਕੀਕਤ ਇਹ ਹੈ ਕਿ ਜਿੰਨਾ ਜ਼ਿਆਦਾ ਕੋਈ ਵਿਅਕਤੀ ਕਮਾਉਂਦਾ ਹੈ, ਓਨੇ ਹੀ ਉਸਦੇ ਖਰਚੇ ਵੱਧਦੇ ਹਨ। ਹਰ ਵਿਅਕਤੀ ਇੱਕੋ ਤਰ੍ਹਾਂ ਦੀ ਜ਼ਿੰਦਗੀ ਜਿਉਂਦਾ ਹੈ। ਲੋਕਾਂ ਕੋਲ ਕੋਈ ਬਚਤ ਨਹੀਂ ਹੁੰਦੀ, ਉਹਨਾਂ ਕੋਲ ਅਕਸਰ ਬਹਾਨੇ ਹੁੰਦੇ ਹਨ। ਇਸ ਲਈ ਸਾਨੂੰ ਪੈਸੇ ਦੀ ਵਰਤੋਂ ਫਜ਼ੂਲ ਆਦਤਾਂ ਨੂੰ ਪੂਰਾ ਕਰਨ ਲਈ ਨਹੀਂ ਕਰਨੀ ਚਾਹੀਦੀ ਅਤੇ ਇਸ ਦੀ ਬਜਾਏ ਸਾਨੂੰ ਪੈਸੇ ਦੀ ਵਰਤੋਂ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਰਨੀ ਚਾਹੀਦੀ ਹੈ। ਜਿਸ ਦਿਨ ਤੋਂ ਅਸੀਂ ਬਚਤ ਦੇ ਸਿਧਾਂਤ ਨੂੰ ਸਵੀਕਾਰ ਕਰਦੇ ਹਾਂ, ਉਸ ਦਿਨ ਤੋਂ ਅਮੀਰ ਬਣਨ ਦਾ ਪਹਿਲਾ ਕਦਮ ਪਹਿਲਾਂ ਹੀ ਸ਼ੁਰੂ ਹੋ ਚੁੱਕਾ ਹੈ। ਆਪਣੀ ਆਮਦਨ ਦਾ ਹਰ ਮਹੀਨੇ 10% ਬਚਾਉਣਾ ਬਿਲਕੁਲ ਇਸੇ ਤਰ੍ਹਾਂ ਹੈ ਜਿਵੇਂ ਇੱਕ ਵੱਡਾ ਰੁੱਖ ਲਗਾਉਣ ਲਈ ਅਸੀਂ ਛੋਟੇ ਬੀਜ ਲਗਾਉਂਦੇ ਹਾਂ। ਬਚਤ ਦਾ ਹਰ ਇੱਕ ਹਿੱਸਾ ਭਵਿੱਖ ਵਿੱਚ ਇੱਕ ਵੱਡਾ ਰੁੱਖ ਬਣ ਜਾਵੇਗਾ। ਪਰ ਯਾਦ ਰੱਖੋ, ਲੋਕ ਖੁਦ ਇਹਨਾਂ ਰੁੱਖਾਂ ਦੇ ਦੁਸ਼ਮਣ ਹਨ ਜੇਕਰ ਤੁਹਾਡੇ ਕੋਲ ਸਵੈ ਨਿਯੰਤਰਣ ਅਤੇ ਸਵੈ ਅਨੁਸ਼ਾਸਨ ਨਹੀਂ ਹੈ। ਤੁਸੀਂ ਆਪਣੀ ਦੌਲਤ ਦੇ ਬੀਜ ਖਾ ਜਾਓਗੇ ਇਸ ਤੋਂ ਪਹਿਲਾਂ ਕਿ ਇਹ ਰੁੱਖ ਬਣ ਜਾਵੇ, ਕਿਉਂਕਿ ਇਹ ਸਾਰੀ ਦੁਨੀਆ ਤੁਹਾਡੇ ਬਚੇ ਹੋਏ ਪੈਸੇ ਨੂੰ ਆਪਣੇ ਵੱਲ ਖਿੱਚਣਾ ਚਾਹੁੰਦੀ ਹੈ। ਜੇਕਰ ਤੁਸੀਂ ਇਸ ਦੁਨੀਆ ਦੇ ਵਰਤਾਵੇ ਤੋਂ ਆਪਣੇ ਆਪ ਨੂੰ ਬਚਾ ਸਕਦੇ ਹੋ ਤਾਂ ਤੁਹਾਡਾ ਆਉਣ ਵਾਲਾ ਭਵਿੱਖ ਸ਼ਾਨਦਾਰ ਹੋਵੇਗਾ। ਦੂਜਾ ਨਿਯਮ ਹੈ ਪੈਸੇ ਦੀ ਦੁਰਵਰਤੋਂ ਤੋਂ ਬਚਣਾ। ਪਹਿਲੇ ਨਿਯਮ ਵਿੱਚ ਅਸੀਂ ਆਪਣੇ ਪੈਸੇ ਨੂੰ ਬਚਾਉਣਾ ਸਿੱਖਿਆ, ਹੁਣ ਅਸੀਂ ਸਿੱਖਾਂਗੇ ਕਿ ਪੈਸੇ ਨੂੰ ਸਮਝਦਾਰੀ ਨਾਲ ਕਿਵੇਂ ਵਰਤਣਾ ਹੈ। ਜਦੋਂ ਅਸੀਂ ਅਮੀਰ ਬਣਨ ਬਾਰੇ ਸੋਚ ਕੇ ਪੈਸੇ ਬਚਾਉਣੇ ਸ਼ੁਰੂ ਕਰਦੇ ਹਾਂ ਤਾਂ ਡਰ ਅਤੇ ਲਾਲਚ ਸਾਡੇ ਦਿਮਾਗ 'ਤੇ ਹਾਵੀ ਹੋ ਜਾਂਦੇ ਹਨ। ਲਾਲਚ ਸਾਨੂੰ ਉਹਨਾਂ ਚੀਜ਼ਾਂ ਨੂੰ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ ਜੋ ਪੈਸੇ ਨਾਲ ਖਰੀਦੀਆਂ ਜਾ ਸਕਦੀਆਂ ਹਨ। ਫਿਰ ਅਸੀਂ ਆਪਣੇ ਦੋਸਤਾਂ, ਰਿਸ਼ਤੇਦਾਰਾਂ ਅਤੇ ਗੁਆਂਢੀਆਂ ਨੂੰ ਉਹੀ ਚੀਜ਼ਾਂ ਖਰੀਦਣਾ ਦੇਖਦੇ ਸ਼ੁਰੂ ਕਰ ਦਿੰਦੇ ਹਾਂ ਅਤੇ ਅਸੀਂ ਆਪਣੇ ਪੈਸੇ ਉਸੇ ਤਰ੍ਹਾਂ ਕਰਨ ਬਾਰੇ ਸੋਚਣਾ ਸ਼ੁਰੂ ਕਰ ਦਿੰਦੇ ਹਾਂ। ਸਾਨੂੰ ਸੁੰਦਰ ਅਤੇ ਮਹਿੰਗੀਆਂ ਚੀਜ਼ਾਂ ਵੀ ਖਰੀਦਣੀਆਂ ਚਾਹੀਦੀਆਂ ਹਨ ਤਾਂ ਜੋ ਅਸੀਂ ਆਪਣੇ ਦੋਸਤਾਂ ਅਤੇ ਗੁਆਂਢੀਆਂ ਨੂੰ ਦਿਖਾ ਸਕੀਏ। ਬਹੁਤ ਸਾਰੇ ਲੋਕ ਦਿਖਾਵੇ ਅਤੇ ਲਾਲਚ ਦੇ ਇਸ ਜਾਲ ਵਿੱਚ ਫਸ ਜਾਂਦੇ ਹਨ ਅਤੇ ਆਪਣੀ ਬੱਚਤ ਦੇ ਬੀਜਾਂ ਨੂੰ ਤਬਾਹ ਕਰ ਦਿੰਦੇ ਹਨ, ਬਸ ਕੁਝ ਆਰਾਮ ਅਤੇ ਨਕਲੀ ਦਿਖਾਵੇ ਲਈ। ਯਾਦ ਰੱਖੋ, ਅਮੀਰ ਬਣਨ ਲਈ ਸਿਰਫ ਬੱਚਤ ਕਰਨਾ ਹੀ ਕਾਫੀ ਨਹੀਂ ਹੈ, ਇਸ ਨੂੰ ਸੁਰੱਖਿਅਤ ਰੱਖਣਾ ਅਤੇ ਸਮੇਂ ਦੇ ਨਾਲ ਵਧਾਉਣਾ ਹੀ ਮਹੱਤਵਪੂਰਨ ਹੈ। ਅਮੀਰ ਮਾਨਸਿਕਤਾ ਵਾਲੇ ਲੋਕ ਆਪਣੇ ਬਚੇ ਹੋਏ ਪੈਸੇ ਦੀ ਸਮਝਦਾਰੀ ਨਾਲ ਵਰਤੋਂ ਕਰਦੇ ਹਨ ਅਤੇ ਇਸ ਨੂੰ ਖਰਚ ਕਰਦੇ ਹਨ, ਜਦੋਂ ਕਿ ਮਾੜੀ ਮਾਨਸਿਕਤਾ ਵਾਲੇ ਲੋਕ ਉਸ ਬਚੇ ਹੋਏ ਪੈਸੇ ਨੂੰ ਲਾਲਚ ਅਤੇ ਦਿਖਾਵੇ ਲਈ ਖਰਚ ਕਰਦੇ ਹਨ। ਮਹਿੰਗੀਆਂ ਚੀਜ਼ਾਂ ਖਰੀਦਣਾ, ਆਪਣੇ ਪਰਿਵਾਰ ਨਾਲ ਯਾਤਰਾ ਕਰਨਾ ਅਤੇ ਆਪਣੇ ਸੁਪਨਿਆਂ ਦੀ ਜ਼ਿੰਦਗੀ ਜਿਉਣਾ ਇੱਕ ਚੰਗੀ ਗੱਲ ਹੈ, ਪਰ ਆਪਣੀ ਪੂਰੇ ਸਾਲ ਦੀ ਬੱਚਤ ਨੂੰ ਇੱਕ ਵਾਰ ਖਰਚ ਕਰਨਾ ਚੰਗੀ ਗੱਲ ਨਹੀਂ ਹੈ। ਜ਼ਿਆਦਾਤਰ ਲੋਕ ਸਿਰਫ ਉਸ ਥੋੜ੍ਹੇ ਜਿਹੇ ਆਨੰਦ ਲਈ ਆਪਣੇ ਅਮੀਰ ਸੁਪਨਿਆਂ ਨੂੰ ਤਬਾਹ ਕਰ ਦਿੰਦੇ ਹਨ ਅਤੇ ਅਮੀਰ ਬਣਨ ਦੇ ਉਹਨਾਂ ਦੇ ਸੁਪਨੇ ਹਮੇਸ਼ਾ ਇੱਕ ਸੁਪਨਾ ਹੀ ਰਹਿੰਦੇ ਹਨ।
ਤੀਜਾ ਨਿਯਮ ਹੈ ਸਹੀ ਢੰਗ ਨਾਲ ਵਰਤਣਾ। ਵਰਤਣਾ ਇੱਕ ਡਰਾਉਣਾ ਸੰਕਲਪ ਜਾਪਦਾ ਹੈ ਜੋ ਸਾਡੇ ਸਾਰੇ ਪੈਸੇ ਨੂੰ ਭੂਤ ਵਾਂਗ ਨਿਗਲ ਜਾਵੇਗਾ, ਪਰ ਅਜਿਹਾ ਨਹੀਂ ਹੈ। ਜੇਕਰ ਅਸੀਂ ਉਸ ਬਚੇ ਹੋਏ ਪੈਸੇ ਨੂੰ ਸਹੀ ਨਹੀਂ ਵਰਤਦੇ ਤਾਂ ਉਹ ਬਚਿਆ ਹੋਇਆ ਪੈਸਾ ਸਾਨੂੰ ਹੋਰ ਪੈਸਾ ਕਿਵੇਂ ਬਣਾਏਗਾ? ਅਮੀਰ ਬਣਨ ਦਾ ਨਿਯਮ ਇਹ ਹੈ ਕਿ ਆਪਣੇ ਪੈਸੇ ਨੂੰ ਆਪਣੇ ਕੰਮ ਲਈ ਕਰੋ, ਫਿਰ ਉਸ ਨਾਲ ਮੁਨਾਫੇ ਵਾਲੇ ਪੈਸੇ ਨੂੰ ਦੁਬਾਰਾ ਆਪਣੇ ਲਈ ਕਰੋ, ਤਾਂ ਹੀ ਉਹ ਪੈਸਾ ਵੱਡਾ ਹੋ ਜਾਵੇਗਾ। ਜਿਵੇਂ ਪਾਣੀ, ਖਾਦ ਅਤੇ ਸੂਰਜ ਦੀ ਰੋਸ਼ਨੀ ਦੀ ਕਿਰਨ ਤੋਂ ਬਿਨਾਂ ਇੱਕ ਰੁੱਖ ਮਰ ਜਾਂਦਾ ਹੈ, ਇਸੇ ਤਰ੍ਹਾਂ ਜੇਕਰ ਸਾਡੇ ਪੈਸੇ ਨੂੰ ਸਹੀ ਜਗ੍ਹਾ 'ਤੇ ਨਹੀਂ ਵਰਤਿਆ ਜਾਂਦਾ ਤਾਂ ਮਹਿੰਗਾਈ ਕਾਰਨ ਸਮੇਂ ਦੇ ਨਾਲ ਇਸ ਦੀ ਕੀਮਤ ਘੱਟ ਜਾਵੇਗੀ। ਵਰਤੋਂ ਕਰਦੇ ਸਮੇਂ ਇਸ ਛੋਟੀ ਜਿਹੀ ਗੱਲ ਨੂੰ ਧਿਆਨ ਵਿੱਚ ਰੱਖੋ ਕਿ ਤੁਹਾਨੂੰ ਆਪਣੇ ਵਰਤੇ ਪੈਸੇ 'ਤੇ ਕਿੰਨਾ ਲਾਭ ਮਿਲੇਗਾ। ਚੌਥਾ ਨਿਯਮ ਹੈ ਆਪਣੇ ਪੈਸੇ ਦਾ ਧਿਆਨ ਰੱਖਣਾ। ਆਪਣੇ ਪੈਸੇ ਦਾ ਧਿਆਨ ਰੱਖਣਾ ਕੰਜੂਸੀ ਨਹੀਂ ਹੈ, ਪਰ ਇਹ ਤੁਹਾਨੂੰ ਸਮਝਦਾਰ ਬਣਾਉਂਦਾ ਹੈ। ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਡਾ ਪੈਸਾ ਕਿੱਥੇ ਵਹਿ ਰਿਹਾ ਹੈ ਅਤੇ ਅਸੀਂ ਪੈਸੇ ਕਿੱਥੇ ਬਰਬਾਦ ਕਰ ਰਹੇ ਹਾਂ। ਅਮੀਰ ਬਣਨ ਲਈ ਸਾਡੇ ਕੋਲ ਆਪਣੇ ਖਰਚਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਇਸ 'ਤੇ ਨਿਯੰਤਰਣ ਰੱਖਣਾ ਚਾਹੀਦਾ ਹੈ। ਤੁਸੀਂ ਅਕਸਰ ਲੋਕਾਂ ਨੂੰ ਇਹ ਕਹਿੰਦੇ ਸੁਣਿਆ ਹੋਵੇਗਾ ਕਿ ਮੈਨੂੰ ਹਰ ਮਹੀਨੇ ਤਨਖਾਹ ਮਿਲਦੀ ਹੈ, ਪਰ ਉਹ ਸਾਰਾ ਪੈਸਾ ਕਿੱਥੇ ਜਾਂਦਾ ਹੈ, ਇਹ ਇੱਕ ਰਹੱਸ ਹੈ। ਅਸਲ ਵਿੱਚ ਇਸ ਤਰ੍ਹਾਂ ਦੇ ਲੋਕਾਂ ਦਾ ਆਪਣੇ ਖਰਚਿਆਂ 'ਤੇ ਨਿਯੰਤਰਣ ਨਹੀਂ ਹੁੰਦਾ ਅਤੇ ਆਪਣੇ ਸਾਰੇ ਪੈਸੇ ਖਰਚ ਕਰਨ ਤੋਂ ਬਾਅਦ ਉਹ ਆਪਣੇ ਦੋਸਤਾਂ ਤੇ ਗੁਆਂਢੀਆਂ ਤੋਂ ਉਧਾਰ ਲੈਂਦੇ ਹਨ ਅਤੇ ਫਿਰ ਪੈਸੇ ਖਰਚ ਕਰਦੇ ਹਨ ਅਤੇ ਉਹ ਸੋਚਦੇ ਹਨ ਕਿ ਉਹ ਅਗਲੇ ਮਹੀਨੇ ਪੈਸੇ ਵਾਪਿਸ ਕਰ ਦੇਣਗੇ। ਮੈਂ ਤੁਹਾਨੂੰ ਇਹ ਦੱਸਦੀ ਹਾਂ ਕਿ ਕਰਜ਼ਾ ਸਾਨੂੰ ਗਰੀਬੀ ਵੱਲ ਲੈ ਜਾਂਦਾ ਹੈ। ਜੇਕਰ ਅਮੀਰ ਹੋਣਾ ਪਹਾੜ 'ਤੇ ਚੜ੍ਹਨ ਵਰਗਾ ਹੈ ਤਾਂ ਕਰਜ਼ਾ ਘਾਟੀ ਵਿੱਚੋਂ ਡਿੱਗਣ ਵਰਗਾ ਹੈ। ਪਰ ਕਰਜ਼ੇ ਨੂੰ ਦੋ ਕਿਸਮਾਂ ਵਿੱਚ ਵੰਡਿਆ ਜਾਂਦਾ ਹੈ, ਚੰਗੇ ਕਰਜ਼ੇ ਅਤੇ ਮਾੜੇ ਕਰਜ਼ੇ। ਚੰਗੇ ਕਰਜ਼ੇ ਉਹ ਕਰਜ਼ੇ ਹੁੰਦੇ ਹਨ ਜੋ ਭਵਿੱਖ ਵਿੱਚ ਆਮਦਨ ਲਿਆਉਂਦੇ ਹਨ ਤੇ ਮਾੜੇ ਕਰਜ਼ੇ ਉਹ ਕਰਜ਼ੇ ਹਨ ਜੋ ਅਸੀਂ ਮਹਿੰਗੀਆਂ ਅਤੇ ਚਮਕਦਾਰ ਚੀਜ਼ਾਂ ਖਰੀਦਣ ਤੇ ਖਰਚ ਕਰਨ ਲਈ ਵਰਤਦੇ ਹਾਂ। ਪੰਜਵਾਂ ਨਿਯਮ, ਅਮੀਰਾਂ ਦੀਆਂ ਆਦਤਾਂ। ਉਹ ਜਗ੍ਹਾ ਜਿੱਥੇ ਅੱਜ ਅਮੀਰ ਲੋਕ ਹਨ, ਉਸ ਜਗ੍ਹਾ ਤੱਕ ਪਹੁੰਚਣ ਲਈ ਉਹਨਾਂ ਨੇ ਪਹਿਲਾਂ ਸਖਤ ਮਿਹਨਤ ਕੀਤੀ ਹੈ। ਉਹ ਸਵੇਰੇ ਜਲਦੀ ਤੋਂ ਦੇਰ ਰਾਤ ਤੱਕ ਕੰਮ ਸ਼ੁਰੂ ਕਰਦੇ ਹਨ। ਉਹ ਲੰਬੀਆਂ ਛੁੱਟੀਆਂ ਨਹੀਂ ਲੈਂਦੇ ਜਾਂ ਬੇਲੋੜੇ ਸ਼ਬਦ ਨਹੀਂ ਵਰਤਦੇ। ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਸਵੈ ਨਿਯੰਤਰਣ ਅਤੇ ਲਗਨ ਹੋਣੀ ਚਾਹੀਦੀ ਹੈ। ਤੁਸੀਂ ਕਿਸੇ ਕੰਮ ਲਈ ਕਿੰਨੇ ਸਮਰਪਿਤ ਅਤੇ ਗੰਭੀਰ ਹੋ। ਜੇਕਰ ਤੁਸੀਂ ਸਫਲ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਘੜੀ ਦੇ ਹਿਸਾਬ ਨਾਲ ਕੰਮ ਨਹੀਂ ਕਰ ਸਕਦੇ। ਜੇਕਰ ਤੁਸੀਂ ਦੂਜਿਆਂ ਤੋਂ ਅੱਗੇ ਨਿਕਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੋਸ਼ਿਸ਼ਾਂ ਦੁੱਗਣੀਆਂ ਕਰਨੀਆਂ ਪੈਣਗੀਆਂ। ਜੇਕਰ ਤੁਸੀਂ ਲੰਮੇ ਸਮੇਂ ਲਈ ਕੰਮ ਕਰਨ ਅਤੇ ਆਪਣੀ ਊਰਜਾ ਨੂੰ ਸਹੀ ਚੀਜ਼ਾਂ 'ਤੇ ਲਗਾਉਣ ਲਈ ਤਿਆਰ ਹੋ ਤਾਂ ਤੁਹਾਡੇ ਸਫਲ ਹੋਣ ਦੀ ਸੰਭਾਵਨਾ ਅਸਮਾਨ ਨੂੰ ਛੂਹ ਜਾਂਦੀ ਹੈ।
ਜੇਕਰ ਤੁਸੀਂ ਉੱਪਰ ਦੱਸੇ ਗਏ ਨਿਯਮਾਂ ਦੀ ਪਾਲਣਾ ਕਰਦੇ ਹੋ ਤਾਂ ਤੁਹਾਨੂੰ ਅਮੀਰ ਅਤੇ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਉਸ ਗਰੀਬ ਵਿਅਕਤੀ ਨੂੰ ਵੀ ਆਪਣਾ ਜਵਾਬ ਮਿਲ ਗਿਆ। ਉਸਨੇ ਇਸ ਜਾਣਕਾਰੀ ਲਈ ਸਾਧੂ ਦਾ ਧੰਨਵਾਦ ਕੀਤਾ ਅਤੇ ਆਪਣੀ ਜ਼ਿੰਦਗੀ ਵਿੱਚ ਇਹਨਾਂ ਨਿਯਮਾਂ ਦੀ ਪਾਲਣਾ ਕਰਨ ਦਾ ਸੰਕਲਪ ਲੈਣ ਤੋਂ ਬਾਅਦ ਉੱਥੋਂ ਚਲਾ ਗਿਆ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਤੋਂ ਕੁਝ ਨਵਾਂ ਸਿੱਖਿਆ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ।